ਦਲਜੀਤ ਸਿੰਘ ਚੀਮਾ ਜੀ।
ਐਦਾਂ ਸਿਸਟਮ ਨਾ ਸਿਸਟਮ ਨਾ ਐਦਾਂ।
ਦੀਨਾਨਗਰ ਹਲਕੇ ਦੇ ਮਿਹਨਤੀ ਇੰਚਾਰਜ ਕਮਲਜੀਤ ਚਾਵਲਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰੀ ਪ੍ਰਧਾਨ ਵਿਨੇ ਮਹਾਜਨ ਜੀ।
ਅ, ਜੀ ਪ੍ਰਧਾਨ ਜੀ, ਅੱਜ ਅ, ਚੀਮਾ ਸਾਹਿਬ ਪਹੁੰਚੇ ਸੀ ਔਰ ਵਰਕਰ ਵੀ ਅ, ਭਾਰੀ ਇੱਥੇ ਉਤਸ਼ਾਹ ਦੇ ਨਾਲ ਬ- ਬੈਠੇ ਸੀ। ਕਾਫੀ ਚਿਰ ਉਡੀਕਣ ਤੋਂ ਬਾਅਦ ਚੀਮਾ ਸਾਹਿਬ ਜਦੋਂ ਆਉਂਦੇ ਨੇ ਤੇ ਭਾਰੀ ਉਤਸ਼ਾਹ ਪਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਜਿਸ ਢੰਗ ਨਾਲ ਯਾਤਰਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਔਰ ਅੱਜ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਕੇ ਵਰਕਰ ਮੂੰਹ ਮੋੜ ਕੇ ਤੇ ਪੂਰੀ ਤਰ੍ਹਾਂ ਦੇ ਨਾਲ ਤਨਦੇਹੀ ਦੇ ਨਾਲ ਅਕਾਲੀ ਦਲ ਦੇ ਨਾਲ ਖੜਨਾ ਚਾਹੁੰਦਾ ਔਰ ਖੜ ਖੜ ਰਿਹਾ ਔਰ ਖੜੇਗਾ। ਔਰ ਆਪਾਂ ਨੂੰ ਪੂਰਾ ਯਕੀਨ ਹੈ ਕਿ ਅਕਾਲੀ ਦਲ 'ਚ ਅਹਿਲੇ ਅਕਾਲੀ ਦਲ ਦੇ ਜਨੂੰਨ ਵਾਲੇ ਬੱਚਿਆਂ 'ਚ, ਯੂਥ ਦੇ ਵਿੱਚ ਜਨੂੰਨ ਹੈ।
ਅੱਜ ਇੱਕ ਖਾਲੀ ਸ਼ਰਾਬ ਦੀਆਂ ਬੋਤਲਾਂ ਫੜ ਕੇ ਤੁਸੀਂ ਇੱਕ ਉਦਾਹਰਨ ਦਿੱਤੀ ਸੀ, ਉਹ ਹਾਸਮਈ ਵੀ ਸੀ, ਇੱਕ ਬੜਾ ਵਧੀਆ ਜਿਹੜਾ ਇੱਕ ਮੈਸੇਜ ਵੀ ਸੀ ਚੀਮਾ ਸਾਹਿਬ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਹਾਸੇ ਵਾਲੀ ਗੱਲ ਨਹੀਂ ਕੀਤੀ। ਜੋ ਅਸਲੀਅਤ ਸੀ, ਜੋ ਭਗਵੰਤ ਮਾਨ ਇੱਥੇ ਪੰਜਾਬ ਦੇ ਵਿੱਚ ਕਰਵਾ ਰਿਹਾ, ਉਹਦੇ ਸਮਾਨ ਦੇ ਵਿੱਚ ਮੈਂ ਐਕਚੁਅਲ ਜੋ ਪੋਜੀਸ਼ਨ ਹੈ ਉਹ ਮੈਂ ਪਬਲਿਕ 'ਚ ਰੱਖੀ ਹੈ। ਤੇ ਇੱਕ ਦਸ ਰੁਪਏ ਵਾਲੀ ਟਿੱਕੀ ਜਿਹਦੇ ਤੇ ਮੈਕਸੀਮਮ ਪੰਜ ਰੁਪਏ ਜਾਂ ਦਸ ਰੁਪਏ ਰੇਟ ਲਿਖਿਆ ਦਾ, ਉਹ 'ਤੇ ਤੁਸੀਂ ਪੰਜ ਰੁਪਏ ਦਸ ਪੈਸੇ ਨਹੀਂ ਦਿੰਦੇ ਔਰ ਦੋ ਸੌ ਛਿਆਹਠ ਰੁਪਏ ਰੇਟ ਯਾਰ ਸ਼ਰਾਬ ਦੀ ਬੋਤਲ ਦਾ, ਔਰ ਸਾਢੇ ਸੱਤ ਸੌ ਰੁਪਇਆ ਲਓ, ਉਹ ਪੰਜ ਸੌ ਰੁਪਇਆ ਕਿੱਥੇ ਗਿਆ? ਔਰ ਉਹਦੇ ਵਿੱਚ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਅੱਗੇ ਆਉਂਦੀ ਸੀ ਡੱਬਿਆਂ ਵਿੱਚ ਪੈਕ, ਹਰ ਡੱਬਾ ਵਿੱਚ ਪੈਕ ਹੁੰਦੀ ਬਾਰਾਂ ਪੇਟੀਆਂ ਦੀ। ਇੱਕ ਡੱਬੇ ਦੀ ਕੀਮਤ ਹੈ, ਆਪਣੀ ਡੱਬੀ ਜਿਹੜੀ ਉਹ ਪੈਕਿੰਗ ਹੁੰਦੀ ਸੀ, ਉਹਦੀ ਤੀਹ ਰੁਪਏ ਕੀਮਤ ਹੈ। ਤੀਹ ਰੁਪਏ ਕੀਮਤ ਦੇ ਨਾਲ ਬਾ ਭਾਵ ਮੇਰਾ ਤੇ ਬਾਰਾਂ ਦੇ ਵਿੱਚ ਤਿੰਨ ਸੌ ਸੱਠ ਰੁਪਏ ਦਾ ਡੱਬਾ ਬਣਿਆ ਪੈਕਿੰਗ ਪੈਕਿੰਗ ਦਾ, ਉਹ ਵੀ ਭਗਵੰਤ ਮਾਨ ਵਿੱਚੋਂ ਖਾ ਗਿਆ ਖਾਲੀ ਬੋਤਲਾਂ ਵਿੱਚ ਪਾ ਕੇ। ਔਰ ਤਿੰਨ ਸੌ ਸੱਠ ਦਾ ਮਤਲਬ ਹੈ ਲੱਖਾਂ ਬੋਤਲਾਂ ਜਿਹੜੀਆਂ ਨੇ, ਲੱਖਾਂ ਜਿਹੜੀਆਂ ਕਿਨਾਂ ਦਾ ਪੇਟੀਆਂ ਰੋਜ਼ ਦੀਆਂ ਵਿਕਦੀਆਂ ਨੇ ਪੰਜਾਬ ਦੇ ਵਿੱਚ। ਉਹ ਜਿਹੜਾ ਲੱਖਾਂ ਰੁਪਈਆਂ ਦਾ ਘੁਟਾਲਾ ਹੈ, ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਘੁਟਾਲਾ ਜਿਹੜਾ, ਉਹ ਕਿੱਥੇ ਜਾ ਕੇ ਪਾੜਾ ਪੈਂਦਾ, ਉਹ ਕੌਣ ਲੈ ਕੇ ਜਾਂਦਾ? ਉੱਥੇ ਕੇਜਰੀਵਾਲ ਤੇ ਪੰਜਾਬ 'ਚ ਭਗਵੰਤ ਮਾਨ।
ਕਿਸ ਤਰ੍ਹਾਂ ਦੇਖ ਰਹੇ ਹੋ ਇਸ ਵਾਰ ਪੰਜਾਬ ਦੇ ਵਿੱਚ ਅਕਾਲੀ ਦਲ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਹੈ?
ਮੈਂ ਕਿਹਾ ਜੀ, ਪਹਿਲੀ ਵਾਰ ਮੌਕਾ ਮਿਲਿਆ, ਮੈਂ ਤੇ ਇੱਕ ਹਿੰਦੂ ਹੋ ਕੇ ਸਿੱਖ ਪਰਿਵਾਰ ਦੀ ਪਾਰਟੀ ਦੇ ਵਿੱਚ ਮੈਂ ਜੇਕਰ ਖੜ੍ਹਾ, ਇਸ ਪਾਰਟੀ ਵਿੱਚ ਕੋਈ ਕਿਸੇ ਤਰ੍ਹਾਂ ਦਾ ਮਤਭੇਦ ਨਹੀਂ ਹੈ। ਔਰ ਇਹ ਪਾਰਟੀ ਹਰ ਇੱਕ ਦੀ ਤਨਦੇਹੀ ਦੇ ਨਾਲ ਸੇਵਾ ਕਰਨ ਲਈ ਤਿਆਰ ਹੈ। ਔਰ ਮੈਂ ਇੱਕ ਹਿੰਦੂ ਹੋ ਕੇ ਛੱਬੀ ਸਾਲ ਹੋ ਗਿਆ ਮੈਂ ਪਾਰਟੀ ਦੇ ਵਿੱਚ ਆਏ ਦਿਆਂ, ਔਰ ਮੈਨੂੰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਹਦੇ ਸਮੈਲ ਨਹੀਂ ਆਈ ਕਿ ਜਿਹਦੇ ਵਿੱਚ ਇਹਦੇ ਵਿੱਚ ਸਾਨੂੰ ਕੋਈ ਵਿਤਕਰਾ ਲੱਭੇ। ਮੈਨੂੰ ਦੀਨਾਨਗਰ ਸ਼ਹਿਰ ਦੇ ਉੱਤੇ ਆਪਣੇ ਤੇ ਮਾਣ ਆ। ਜੇਕਰ ਮੈਂ ਦੀਨਾਨਗਰ ਸ਼ਹਿਰ ਦੇ ਵਿੱਚ ਦੋ ਵਾਰੀ ਮੈਂ ਪ੍ਰਧਾਨਗੀ ਕੀਤੀ ਹੈ, ਔਰ ਅੱਜ ਘਰ ਘਰ ਦੇ ਵਿੱਚ ਚਰਚਾ ਹੁੰਦੀ ਹੈ ਕਿ ਜੇ ਪ੍ਰਧਾਨਗੀ ਹੋਈ ਹੈ ਵਿਜੇ ਮਹਾਜਨ ਦੇ ਪ੍ਰਧਾਨ ਦੇ ਟਾਈਮ ਦੇ ਉੱਤੇ ਹੋਈ ਹੈ। ਔਰ ਅੱਜ ਜਿਹੜੇ ਪ੍ਰਧਾਨ, ਇਹ ਪ੍ਰਧਾਨ ਥੋੜ੍ਹਾ ਨੇ। ਹੁਣ ਦੀਨਾਨਗਰ ਨਗਰ ਕੌਂਸਲ ਦੀਨਾਨਗਰ ਦੇ ਮੌਕੇ ਤੇ ਲਓ, ਕਿਆ ਪ੍ਰਧਾਨ ਮੀਟਿੰਗਾਂ ਕਰਦਾ? ਕਦੀ ਵੀ ਨਹੀਂ, ਕਦੀ ਜਾ ਕੇ ਨੋਟ ਕਰੋ।
ਜੀ ਚੀਮਾ ਸਾਹਿਬ, ਅ, ਦੀਨਾਨਗਰ ਪਹੁੰਚੇ ਹੋ, ਅ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਦੀਨਾਨਗਰ ਹਲਕੇ ਦੇ ਵਿੱਚ ਮੇਰੀ ਤੀਸਰੀ ਫੇਰੀ ਹੈ ਔਰ ਸਵੇਰ ਦੇ ਦਸ ਵਜੇ ਤੋਂ ਲੈ ਕੇ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਜਲਸੇ ਕੀਤੇ ਆ। ਮੈਂ ਧੰਨਵਾਦ ਕਰਦਾ ਸਾਡੇ ਇੰਚਾਰਜ ਚਾਵਲਾ ਜੀ ਦਾ, ਸਾਰੀ ਸਾਡੀ ਇੱਥੇ ਦੀ ਮਿਹਨਤੀ ਟੀਮ ਦਾ, ਸਾਡੇ ਸ਼ਹਿਰੀ ਜਿਹੜੇ ਪ੍ਰਧਾਨ ਨੇ ਵਿਜੇ ਮਹਾਜਨ ਜੀ ਦਾ, ਕਿ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਤੇ ਬਹੁਤ ਜੋਸ਼ ਵਾਲੇ ਜਿਹੜੇ ਜਲਸੇ ਆ ਉਹ ਕਰਾਏ। ਲੋਕਾਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ, ਕਿਉਂਕਿ ਇਸ ਹਲਕੇ ਦੇ ਵਿੱਚ ਲੰਬਾ ਸਮਾਂ ਲੋਕਾਂ ਨੇ ਕਾਂਗਰਸ ਦਾ ਰਾਜ ਦੇਖਿਆ, ਕਾਂਗਰਸ ਦੇ ਐਮ ਐਲ ਏ ਜਿਤਾਏ ਆ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਲੰਬਾ ਸਮਾਂ ਲੋਕਾਂ ਨੇ ਜਿਤਾਏ ਆ, ਪਰ ਇਸ ਵੇਲੇ ਉਹਨਾਂ ਦੀ ਪਰਫਾਰਮੈਂਸ ਤੋਂ ਜਿਹੜੇ ਲੋਕੀ ਆ ਬੇਹੱਦ ਦੁਖੀ ਹੋ ਚੁੱਕੇ, ਕਿਉਂਕਿ ਬਦਲਾਖੋਰੀ ਦੀ ਰਾਜਨੀਤੀ, ਲੋਕਾਂ ਦੇ ਉੱਤੇ ਪਰਚੇ ਕਰਾਉਣੇ, ਗਰੀਬ ਲੋਕਾਂ ਦੇ ਜਿਹੜੇ ਨੀਲੇ ਕਾਰਡ ਕੱਟਦੇ ਨੇ, ਔਰ ਇਹਨਾਂ ਬਦਲਾਖੋਰੀ ਦੀਆਂ ਗੱਲਾਂ ਤੋਂ ਇਲਾਵਾ ਡਿਵੈਲਪਮੈਂਟ ਪੱਖੋਂ ਇਹ ਇਲਾਕੇ ਬਹੁਤ ਪਿੱਛੇ ਗਏ। ਇਸ ਲਈ ਜਨਤਾ ਚਾਹੁੰਦੀ ਹੈ ਕਿ ਹੁਣ ਕਾਂਗਰਸ ਦਾ ਸਮਾਂ ਵੀ ਦੇਖ ਲਿਆ ਤੇ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਵੱਡਾ ਧੋਖਾ ਉਹਨਾਂ ਨੇ ਵਿਸ਼ਵਾਸਘਾਤ ਪੰਜਾਬ ਦੀ ਜਨਤਾ ਦੇ ਨਾਲ ਕੀਤਾ ਉਹ ਵੀ ਦੇਖ ਲਿਆ, ਤੇ ਹੁਣ ਲੋਕੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੋਲਡਨ ਪੀਰੀਅਡ ਆ, ਜੋ ਲਾਮਿਸਾਲ ਡਿਵੈਲਪਮੈਂਟ ਹੋਈ, ਜੋ ਅਮਨ ਸ਼ਾਂਤੀ ਭਾਈਚਾਰਕ ਸਾਂਝ ਸੀ ਉਸ ਵੇਲੇ, ਉਸ ਚੀਜ਼ ਨੂੰ ਹੁਣ ਯਾਦ ਕਰਨ ਲੱਗ ਪਏ। ਇਸ ਕਰਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਵੱਖਰੇ ਹੋ ਕੇ ਇਲੈਕਸ਼ਨ ਲੜਨ ਦਾ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਐਲਾਨ ਕੀਤਾ, ਤਾਂ ਲੋਕਾਂ ਨੂੰ ਇੱਕ ਉਮੀਦ ਬੱਝੀ ਹੈ ਕਿ ਕੋਈ ਪਾਰਟੀ ਇਹੋ ਜਿਹੀ ਆਈ ਹੈ ਜਿਹੜੇ ਸਾਡੇ ਜਿਹੜੇ ਧਰਤੀ ਦੇ ਨਾਲ ਜੁੜੇ ਹੋਏ ਮੁੱਦੇ ਆ ਸਾਡੇ ਲੋਕਾਂ ਦੇ, ਪੰਜਾਬੀਆਂ ਦੇ, ਉਹ ਮੁੱਦੇ ਜਿਹੜੇ ਆ ਹੁਣ ਉਹ ਜਾ ਕੇ ਬੇਬਾਕੀ ਦੇ ਨਾਲ ਪਾਰਲੀਮੈਂਟ ਦੇ ਫਲੋਰ ਦੇ ਉੱਤੇ ਉਠਾਏ।
ਚੀਮਾ ਸਾਹਿਬ, ਅ, ਨੱਬੇ ਪਲੱਸ ਸੀਟਾਂ ਦੇ ਕੇ ਪੰਜਾਬ ਦੇ ਵਿੱਚ ਸੱਤਵਾਂ ਕੀਤਾ ਸੀ ਲੋਕਾਂ ਨੇ, ਆਮ ਲੋਕਾਂ ਨੇ ਕਹਿੰਦੇ ਸੀ ਆਮ ਆਦਮੀ ਪਾਰਟੀ ਸਰਕਾਰ ਹੈ, ਕੋਈ ਧਰਨਾ ਨਹੀਂ ਲੱਗੇਗਾ, ਲੇਕਿਨ ਅ, ਇਸ ਸਰਕਾਰਾਂ ਦੇ ਵਿੱਚ ਅਧਿਆਪਕਾਂ ਦੇ ਹਰ ਵਰਗ ਦੇ ਉੱਤੇ ਜਿਹੜਾ ਮੁਲਾਜ਼ਮ ਤਬਕੇ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਕੋਈ ਵੀ ਵਰਗ ਇਹੋ ਜਿਹਾ ਨਹੀਂ ਜਿਹਦੇ ਨਾਲ ਇਹਨਾਂ ਨੇ ਬੇਇਨਸਾਫੀ ਨਹੀਂ ਕੀਤੀ ਜਾਂ ਵਿਸ਼ਵਾਸਘਾਤ ਨਹੀਂ।
ਪਹਿਲੀ ਗੱਲ ਤਾਂ ਮੁਲਾਜ਼ਮਾਂ ਨੂੰ ਤਾਂ ਓਲਡ ਪੈਨਸ਼ਨ ਸਕੀਮ ਦਾ ਐਡਾ ਵੱਡਾ ਸੁਪਨਾ ਦਿਖਾਇਆ ਸੀ, ਇੱਕ ਝੂਠਾ ਨੋਟੀਫਿਕੇਸ਼ਨ ਵੀ ਕਰਕੇ ਜਾਰੀ ਕਰ ਦਿੱਤਾ ਸੀ। ਤੇ ਹੁਣ ਜਦੋਂ ਸਰਕਾਰ ਬਣ ਗਈ ਤੇ ਕਹਿੰਦੇ ਜੀ ਕੇਂਦਰ ਪੈਸੇ ਦੇਗਾ ਤਾਂ ਕਰ ਦੇਗਾ। ਮੈਨੀਫੈਸਟੋ ਤੁਹਾਡਾ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦਾ ਸੀ ਕਿ ਕੇਂਦਰ ਸਰਕਾਰ ਦਾ ਸੀ? ਕੇਂਦਰ ਤਾਂ ਪਹਿਲਾਂ ਕਿਹਾ ਕਿ ਜਿਹੜਾ ਸੂਬਾ ਐਲਾਨ ਕਰਦਾ ਅਗਰ ਉਹਦੇ ਕੋਲ ਪੈਸੇ ਹੈਗੇ ਤਾਂ ਦੇ ਦੇਵੇ। ਐਲਾਨ ਕਰਨ ਵੇਲੇ ਤੁਸੀਂ ਝੂਠੇ ਐਲਾਨ ਕੀਤੇ ਤੇ ਹੁਣ ਮੁਲਾਜ਼ਮਾਂ ਨਾਲ ਵੀ ਧੋਖਾ, ਭੈਣਾਂ ਨਾਲ ਵੀ ਇੱਕ ਹਜ਼ਾਰ ਰੁਪਇਆ ਦੇਣ ਦਾ ਧੋਖਾ, ਔਰ ਝੂਠੀ ਇਸ਼ਤਿਹਾਰਬਾਜ਼ੀ ਦੇ ਉੱਤੇ ਤੁਸੀਂ ਹਜ਼ਾਰਾਂ ਕਰੋੜ ਰੁਪਏ ਲੁਟਾਈ ਜਾਂਦੇ। ਪਝੱਤਰ ਹਜ਼ਾਰ ਦਾ ਕਰੋੜ ਦਾ ਅੱਜ ਦੀ ਡੇਟ ਦੇ ਵਿੱਚ ਪੰਜਾਬ ਫਿਰ ਕਰਜ਼ਾ ਜਿਹੜਾ ਉਹ ਚੱਲ ਗਿਆ। ਸ਼ਰਾਬ ਦਾ ਐਡਾ ਵੱਡਾ ਸਕੈਂਡਲ ਹੋ ਗਿਆ ਜਿਹਦੇ 'ਚ ਥੋੜ੍ਹੇ ਦੇਰ ਤੱਕ ਇਹ ਸਾਰੇ ਕੇਜਰੀਵਾਲ ਵਾਂਗੂ ਜੇਲ੍ਹ ਜਾਣ ਹੈਗੇ। ਔਰ ਲਾਅ ਐਂਡ ਆਰਡਰ ਦਾ ਇੰਨਾ ਮੰਦਾ ਹਾਲ ਹੈ, ਨਸ਼ਿਆਂ ਦਾ ਇੰਨਾ ਮੰਦਾ ਹਾਲ ਹੈ ਕਿ ਕੋਈ ਬੰਦਾ ਇਸ ਵੇਲੇ ਪੰਜਾਬ ਦੇ ਵਿੱਚ ਸੇਫ ਆਪਣੇ ਆਪ ਨੂੰ ਨਹੀਂ ਸਮਝਦਾ। ਇਹੀ ਹਾਲ ਪੰਜ ਸਾਲ ਕਾਂਗਰਸ ਦੀ ਸਰਕਾਰ ਵੇਲੇ ਰਿਹਾ ਕਿ ਆਰਾਮ ਨਾਲ ਅਯਾਸ਼ੀ ਦਾ ਦੌਰ ਚੱਲਦਾ ਰਿਹਾ, ਨਾ ਜਿਹੜਾ ਡਿਵੈਲਪਮੈਂਟ ਵੀ ਖਤਮ ਕਰ ਦਿੱਤੀ, ਕਿਸਾਨਾਂ ਨਾਲ ਕਰਜ਼ਾ ਮਾਫੀ ਦਾ ਵਾਅਦਾ ਕੀਤਾ ਸੀ। ਆ ਸਾਡੇ ਜਿਹੜੇ ਕੈਂਡੀਡੇਟ ਸਾਹਿਬ ਨੇ ਇੱਥੇ ਕਾਂਗਰਸ ਪਾਰਟੀ ਦੇ, ਇਹਨਾਂ ਦੇ ਸੂਰਤਮੱਲੀ ਪਿੰਡ ਦਾ ਹੀ ਉਹ ਕਿਸਾਨ ਸੀ ਜਿਹਦੇ ਘਰ ਜਾ ਕੇ ਤੇ ਕਰਜ਼ਾ ਮਾਫੀ ਦੀ ਸਕੀਮ ਸ਼ੁਰੂ ਕੀਤੀ ਸੀ। ਤੇ ਤੁਹਾਡਾ ਹੀ ਜ਼ਿਲ੍ਹਾ, ਉਸ ਕਿਸਾਨ ਦੇ ਘਰ ਜਾ ਕੇ ਪੁੱਛ ਲਓ ਕਿ ਤੇਰਾ ਕਰਜ਼ਾ ਕਾਂਗਰਸ ਨੇ ਤਾਂ ਮਾਫ ਨਹੀਂ ਸੀ ਕੀਤਾ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪੈਸੇ ਆਪ ਜਾ ਕੇ ਪਾਰਟੀ ਵੱਲੋਂ ਜਿਹੜੇ ਆ ਉਹਦਾ ਉਹਨੂੰ ਦਿੱਤੇ ਸੀ ਵੀ ਚੱਲ ਤੇਰੇ ਨਾਲ ਵੱਡਾ ਧੋਖਾ ਹੋਇਆ, ਜੇ ਕਾਂਗਰਸ ਤੇਰੇ ਨਾਲ ਨਹੀਂ ਖੜੀ ਤੇ ਅਸੀਂ ਤੇਰੇ ਨਾਲ ਖੜੇ। ਪਰ ਬਾਕੀ ਕਿਸਾਨੀ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਹੋਇਆ ਤੇ ਪੰਜਾਬ ਨਾਲ ਵਿਸ਼ਵਾਸਘਾਤ ਕਰਨ ਤੋਂ ਬਾਅਦ ਹੁਣ ਨੈਸ਼ਨਲ ਲੈਵਲ ਤੇ ਕਿਸਾਨੀ ਨਾਲ ਵਿਸ਼ਵਾਸਘਾਤ ਹੋ ਰਿਹਾ। ਨਵੇਂ ਮੈਨੀਫੈਸਟੋ ਵਿੱਚ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ, ਮਤਲਬ ਝੂਠ ਮਾਰਨ ਤੋਂ ਅੱਜ ਵੀ ਨਹੀਂ ਟਲਦੇ। ਦੇਖੋ ਦੋ ਪੁਲ ਨੇ ਉੱਥੇ, ਇੱਕ ਮਕੌੜਾ ਤੇ ਇੱਕ ਸ਼ਾਇਦ ਮਕਾਰਾ, ਮਰਾੜਾ ਮਰਾੜਾ, ਦੋਨਾਂ ਦੇ ਲੋਕਾਂ ਦੀ ਬਹੁਤ ਬੁਰੀ ਹਾਲਤ।
ਜੀ, ਮਰਾੜਾ।
ਜਿਹੜਾ ਮਕੌੜਾ ਵਾਲਾ ਹੈਗਾ ਉਹ ਤਾਂ ਵਿਚਾਰੇ ਆਪਣਾ ਇਲੈਕਸ਼ਨ ਦਾ ਬਾਈਕਾਟ ਵੀ ਕਰਕੇ ਉਹਨਾਂ ਦੇ, ਕਿਉਂਕਿ ਵਾਰ-ਵਾਰ ਜਦੋਂ ਧੋਖਾ ਹੁੰਦਾ ਤੇ ਆਸ ਸਿਸਟਮ ਤੋਂ ਉਹਨਾਂ ਲੋਕਾਂ ਦਾ ਵਿਸ਼ਵਾਸ ਉੱਠਿਆ ਪਿਆ ਕਿ ਕੀ ਕਰੀਏ, ਵੀ ਇੱਕ ਪਾਰਟੀਆਂ ਆਉਂਦੀਆਂ ਆ ਕੇ ਕਹਿ ਜਾਂਦੀਆਂ। ਫਿਰ ਆਹ ਜਿਹੜਾ ਦੂਜਾ ਸੀ ਮਰਾੜਾ ਵਾਲਾ, ਇਹ ਮੈਂ ਅੱਖੀਂ ਦੇਖ ਕੇ ਆਇਆ ਤੇ ਏਡੇ ਏਡੇ ਫੁੱਟ ਫੁੱਟ ਦੇ ਗੈਪ ਹੈ ਉੱਥੇ, ਅਸੀਂ ਮੀਡੀਆ ਦੇ ਸਾਹਮਣੇ ਵੀ ਦਿਖਾਈ ਤੇ ਦੇਖੇ ਇੱਥੇ ਕੋਈ ਵੀ ਵੱਡਾ ਹਾਦਸਾ ਜਿਹੜਾ ਉਹਨੂੰ ਇਹ ਸੱਦਾ ਦੇ ਰਿਹਾ ਤੇ ਮੰਤਰੀ ਕਟਾਰੂ ਚੱਕ ਸਾਹਿਬ ਨਾਲ ਬੈਠੇ ਆ ਤੇ ਕਿਸੇ ਨੇ ਇੰਨਾ ਨਹੀਂ ਸੋਚਿਆ ਵੀ ਜੇ ਬਾਦਲ ਸਾਹਿਬ ਨੇ ਉਦੋਂ ਇੱਕ ਸਹੂਲਤ ਕ੍ਰੀਏਟ ਕਰ ਦਿੱਤੀ ਬੇੜੀਆਂ ਦੇ ਪੁਲ ਦੀ ਤੇ ਘੱਟੋ ਘੱਟ ਇਹਦੀ ਰਿਪੇਅਰ ਤਾਂ ਲੋੜ ਪੈਣੀ ਹੈ। ਅੱਠ ਦਸ ਸਾਲਾਂ ਬਾਅਦ ਕਿਸੇ ਨੇ ਇੱਕ ਟੁੱਟੀ ਹੋਈ ਸਤੀਰੀ ਵੀ ਦੁਬਾਰਾ ਉੱਥੇ ਨਹੀਂ ਬਦਲੀ। ਇਹ ਤੇ ਇਹਨਾਂ ਲੋਕਾਂ ਦਾ ਹਾਲ ਹੈ, ਬਹੁਤ ਵੱਡੀਆਂ ਦਿੱਕਤਾਂ ਨੇ ਲੋਕਾਂ ਦੀਆਂ। ਪਰ ਜਿਹੜੇ ਐਮਪੀ ਸਾਹਿਬਾਨ ਹੁੰਦੇ ਰਹੇ ਉਹਨਾਂ ਨੂੰ ਵੀ ਹੁਣ ਇਸ ਗੱਲ ਤੇ ਜਵਾਬ ਦੇਣਾ ਚਾਹੀਦਾ ਨਾ। ਇਸ ਹਲਕੇ ਦੇ ਵਿੱਚ ਉਹ ਲੰਬੇ ਸਮੇਂ ਤੋਂ ਬਣਦੇ ਆਉਂਦੇ ਤੇ ਤੁਸੀਂ ਦੇਖੋ ਹਾਲ ਕੀ ਹੈ। ਆਹ ਤੁਹਾਡੇ ਦੀਨਾਨਗਰ ਦਾ ਜਿਹੜੀ ਹੈ ਡਿਵੈਲਪਮੈਂਟ ਦਾ ਜੋ ਹਾਲ ਹੈ, ਤੁਸੀਂ ਕਿਸੇ ਪਾਸੇ ਵੀ ਸ਼ਹਿਰ 'ਚ ਜਾ ਕੇ ਨਜ਼ਰ ਮਾਰ ਕੇ ਦੇਖ ਲਓ, ਪਿੰਡਾਂ ਦੀਆਂ ਸੜਕਾਂ ਮੈਂ ਰੋਜ਼ ਦੇਖਦਾ। ਤੇ ਇੰਨਾ ਇੰਨਾ ਸਮਾਂ ਤੁਸੀਂ ਐਮ ਐਲ ਏ ਰਹੇ ਹੋ, ਮੰਤਰੀ ਵੀ ਰਹੇ ਹੋ, ਤੇ ਇੱਕ ਗੱਲ 'ਚ ਸ਼ਾਇਦ ਟਾਪ ਕੀਤੇ ਹੁਣ ਕਾਰਡ ਕੱਟਣ ਵਾਲੇ ਤੇ ਉਹ ਜੋ ਮੈਨੂੰ ਲੱਗਦਾ ਕਿ ਜਿੱਦਾਂ ਮੈਨੂੰ ਮੇਰੇ ਸਾਥੀਆਂ ਨੇ ਦੱਸਿਆ ਕਿ ਪੈਂਤੀ ਹਜ਼ਾਰ ਦੇ ਕਰੀਬ ਨੀਲੇ ਕਾਰਡ ਕੱਟ ਦਿੱਤੇ, ਇਸ ਗੱਲ ਦਾ ਭਾਵੇਂ ਉਹਨਾਂ ਨੂੰ ਅਵਾਰਡ ਮਿਲ ਜਾਵੇ, ਬਾਕੀ ਤਾਂ ਕੋਈ ਕੰਮਕਾਜ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ। ਉਹ ਜਿਹੜੀ ਸਰਹੱਦ ਨੂੰ ਮੈਨੇਜ ਕਰਨਾ ਇੱਕ ਬਹੁਤ ਵੱਡਾ ਤੇ ਇੰਪੋਰਟੈਂਟ ਜ਼ਿੰਮੇਵਾਰੀ ਗਵਰਨਮੈਂਟ ਆਫ ਇੰਡੀਆ ਦੀ ਵੀ ਹੈ, ਸਟੇਟ ਗਵਰਨਮੈਂਟ, ਕਿਉਂਕਿ ਪਹਿਲਾਂ ਬਾਰਡਰ ਸਿਕਿਉਰਿਟੀ ਦੂਜਾ ਫੋਰਸ ਮੈਨੇਜ ਕਰਦੀ ਹੈ, ਉਸ ਤੋਂ ਪਿੱਛੇ ਆਰਮੀ ਮੈਨੇਜ ਕਰਦੀ ਹੈ। ਦੋਵੇਂ ਇਹ ਏਜੰਸੀਆਂ ਜਿਹੜੀਆਂ ਹੈਗੀਆਂ ਇਹ ਗਵਰਨਮੈਂਟ ਆਫ ਇੰਡੀਆ ਦੇ ਥੱਲੇ ਹੈਗੀਆਂ, ਉਸ ਤੋਂ ਅੱਗੇ ਸਾਡੀ ਪੁਲਿਸ ਮੈਨੇਜ ਕਰਦੀ। ਪਰ ਇੱਥੇ ਇਹਨਾਂ ਨੇ ਜਿਹੜੀ ਆ ਕ੍ਰਾਸ ਬਾਰਡਰ ਜਿਹੜੀ ਹੈਗੀ ਹੈ ਸਮਗਲਿੰਗ, ਉਹਨੂੰ ਤਾਂ ਕੀ ਮੈਨੇਜ ਕਰਨਾ, ਇਹ ਤਾਂ ਆਪਣੀਆਂ ਜੇਲ੍ਹਾਂ ਨਹੀਂ ਮੈਨੇਜ ਕਰ ਪਾ ਰਹੇ। ਇਹਨਾਂ ਦੇ ਤੇ ਜੇਲ੍ਹਾਂ ਦੇ ਵਿੱਚ ਜੋ ਕੁਛ ਹੋ ਰਿਹਾ ਤੇ ਇਹਨਾਂ ਦੇ ਉਹਨਾਂ ਦਾ ਕ੍ਰਾਸ ਬਾਰਡਰ ਵੀ ਨਹੀਂ ਹੁੰਦਾ ਜਿੰਨਾ ਕੁਛ ਇਹਨਾਂ ਦੀਆਂ ਆਪਣੀਆਂ ਜੇਲ੍ਹਾਂ ਦੇ ਵਿੱਚ ਕ੍ਰਾਈਮ ਹੋ ਰਿਹਾ। ਤੇ ਜਿਹੜੀ ਗਵਰਨਮੈਂਟ ਆਪਣੀ ਜੇਲ੍ਹਾਂ ਨੂੰ ਨਹੀਂ ਸੰਭਾਲ ਸਕਦੀ, ਇਹ ਤਾਂ ਫੜੇ ਹੋਏ ਨੂੰ ਨਹੀਂ ਸੰਭਾਲ ਸਕਦੇ, ਤੇ ਉਦੋਂ ਬਾਅਦ ਇਹਨਾਂ ਨੇ ਕੀ ਕਰਨਾ, ਇਹਨਾਂ ਤੋਂ ਆਸ ਲਾਉਣੀ ਕਿਸੇ ਤਰੀਕੇ ਦੀ। ਹੁਣ ਪੰਜਾਬ ਦੇ ਗਵਰਨਰ ਸਾਹਿਬ ਨੇ ਸਰਹੱਦੀ ਜ਼ਿਲ੍ਹਿਆਂ ਦਾ ਟੂਰ ਕੀਤਾ ਤੇ ਉੱਥੇ ਜੋ ਉਹਨਾਂ ਨੇ ਜਿਹੜੇ ਆ ਸਾਰੇ ਮੀਡੀਆ ਨੂੰ ਦੱਸਿਆ ਵੀ ਲੋਕੀ ਮੈਨੂੰ ਆ ਕੇ ਪੰਚਾਇਤਾਂ ਦੱਸਦੀਆਂ ਕਿ ਕਰਿਆਨੇ ਦੀਆਂ ਦੁਕਾਨਾਂ ਤੱਕ ਨਸ਼ਾ ਮਿਲ ਜਾਂਦਾ, ਸਕੂਲਾਂ ਦੇ ਵਿੱਚ ਬੱਚੇ ਨਸ਼ੇ ਕਰਦੇ ਆ, ਔਰਤਾਂ ਨਸ਼ਾ ਕਰਦੀਆਂ, ਤਾਂ ਪਤਾ ਤੇ ਸਾਰਿਆਂ ਨੂੰ ਸੀ। ਪਰ ਜਦੋਂ ਸੂਬੇ ਦੇ ਗਵਰਨਰ ਸਾਹਿਬ ਇਹ ਗੱਲ ਕਹਿਣ ਤੇ ਮੁੱਖ ਮੰਤਰੀ ਨੂੰ ਇਹਨਾਂ ਗੱਲਾਂ ਦਾ ਉੱਥੇ ਲੋਕਾਂ ਦੀ ਤਸੱਲੀ ਕਰਾਉਣੀ ਚਾਹੀਦੀ ਸੀ, ਤੇ ਉਲਟਾ ਅਵਾ ਤਵਾ ਗਵਰਨਰ ਸਾਹਿਬ ਨੂੰ ਬੋਲ ਦਿੱਤਾ।
ਸੀਐਮ ਰੋਡ ਸੀਐਮ ਰੋਡ ਖੋਲ੍ਹਣ ਦੇ ਪਿੱਛੇ ਹੁਣ ਪੰਜਾਬ ਦੇ, ਅਹ, ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਕਿ ਮੂਸੇਵਾਲੇ ਦੀ ਸਿਕਿਉਰਿਟੀ ਘਟਾਉਣ ਕਰਕੇ ਹੀ ਜਿਹੜਾ ਉਹਦਾ ਕਤਲ ਹੋਇਆ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਦੇਖੋ, ਇਹ ਤਾਂ ਜਿਹੜੇ ਬੰਦੇ ਉਦੋਂ ਫੜੇ ਗਏ ਸੀ ਨਾ ਸ਼ੂਟਰ, ਉਹਨਾਂ ਦੀਆਂ ਆਪਣੀਆਂ ਸਟੇਟਮੈਂਟ ਹੈ ਕਿ ਸਾਨੂੰ ਇਹ ਆਦੇਸ਼ ਹੋਇਆ ਸੀ ਜਿਹੜੇ ਉਹਨਾਂ ਦੇ ਹੈਂਡਲਰ ਸੀ ਕਿ ਅੱਜ ਉਹਦੀ ਸਿਕਿਉਰਿਟੀ ਘਟਾਈ ਹੋਈ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਪੇਜ ਦੇ ਉੱਤੇ ਪਾਇਆ ਸੀ ਕਿ ਇਹਨਾਂ ਨਾਲ ਬੰਦਿਆਂ ਦੀ ਸਿਕਿਉਰਿਟੀ ਅਸੀਂ ਘਟਾਤੀ, ਸਾਡੀ ਵੀ ਉਹ 'ਚ ਘਟਾਈ ਹੋਈ ਹੈ। ਸਾਰਿਆਂ ਦੀ ਇਹਨਾਂ ਨੇ ਲਿਸਟ ਜਾਰੀ ਕਰ ਦਿੱਤੀ ਸੀ, ਉਹਦੇ 'ਚ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਾਹਿਬ ਦਾ ਵੀ ਨਾਮ ਸੀ, ਸਿੱਧੂ ਮੂਸੇਵਾਲੇ ਦਾ ਵੀ ਸੀ। ਔਰ ਜਿਹੜਾ ਜਿਹੜਾ ਸ਼ੂਟਰ ਮੌਕੇ ਤੇ ਜਿਹੜੇ ਫੜੇ ਗਏ ਆ, ਉਹਨਾਂ ਨੇ ਆਪ ਸਟੇਟਮੈਂਟਾਂ ਦਿੱਤੀਆਂ ਹੋਈਆਂ ਕਿ ਸਾਨੂੰ ਉੱਤੋਂ ਆਦੇਸ਼ ਆਇਆ ਸੀ ਵੀ ਅੱਜ ਸਿਕਿਉਰਿਟੀ ਘੱਟ ਆ, ਅੱਜ ਹੀ ਅਟੈਕ ਕਰ। ਸਿੱਧਾ ਸਿੱਧਾ ਮੁੱਖ ਮੰਤਰੀ ਤੇ ਜ਼ਿੰਮੇਵਾਰੀ ਪੈਂਦੀ ਹੈ। ਇਹਨਾਂ ਦਾ ਜਿਹੜੇ ਮੀਡੀਆ ਸਲਾਹਕਾਰ ਨੇ ਉਹਨਾਂ ਨੇ ਖੁਦ ਸਾਰੇ ਮੀਡੀਆ ਨੂੰ ਜਿਹੜੀ ਆ ਇਨਫੋਰਮੇਸ਼ਨ ਲੀਕ ਕੀਤੀ ਹੈ। ਸਿਕਿਉਰਿਟੀ ਜਿਹੜਾ ਹੁੰਦਾ ਬੜਾ ਇੱਕ ਸੀਕਰੇਟ ਤੇ ਪ੍ਰਾਈਵੇਟ ਮਸਲਾ ਹੁੰਦਾ, ਕਦੀ ਵੀ ਕਿਸੇ ਦੀ ਸਿਕਿਉਰਿਟੀ ਜਿਹੜੀ ਹੈ ਇਸ ਤਰ੍ਹਾਂ ਰਿਵੀਲ ਕਰਨਾ, ਇਸ ਤਰ੍ਹਾਂ ਉਹਦੀ ਸਿਕਿਉਰਿਟੀ ਹਟਾ ਦੇਣੀ ਇੱਕ ਬਹੁਤ ਵੱਡਾ ਕ੍ਰਾਈਮ ਹੈ।
Bikram Majithia F I R ਦੀ ਮੰਗ ਕਰਦੇ ਨੇ।
ਨਹੀਂ, ਉਦੋਂ ਹੀ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਜਦੋਂ ਹੁਣ ਰਿਕਾਰਡ ਦੇ ਉੱਤੇ ਫੈਕਟਸ ਆ ਗਏ ਤੇ ਹੋਣੀ ਚਾਹੀਦੀ ਹੈ।